ਹੈਲੋ ਜੀ, ਸਤਿ ਸ਼੍ਰੀ ਅਕਾਲ। Anant Fashion Boutique and Food ਤੇ ਤੁਹਾਡਾ ਸਵਾਗਤ ਹੈ ਜੀ। ਦੇਖੋ, ਅੱਜ ਮੈਂ ਤੁਹਾਨੂੰ block paint ਬਾਰੇ ਦੱਸ ਰਹੀ ਹਾਂ। ਇਹ ਨੇ ਬਲੋਕ ਜੀ, ਆਪਾਂ ਨੇ ਕਾਫੀ ਟਾਈਮ ਤੋਂ ਇਹਨਾਂ ਨੂੰ ਚੱਕ ਕੇ ਰੱਖਿਆ ਹੋਇਆ ਸੀਗਾ। ਇਹ ਬਲੋਕ ਪਹਿਲਾਂ ਅਸੀਂ block paint ਦਾ ਬਹੁਤ ਕੰਮ ਕੀਤਾ, ਹੁਣ ਬੰਦ ਕੀਤਾ ਹੋਇਆ ਸੀ ਵਿੱਚ। ਚਲੋ ਹੁਣ ਫੇਰ ਐਂ ਸੋਚਿਆ ਵੀ ਪੇਂਟ ਦਾ ਬਹੁਤ ਜ਼ਿਆਦਾ ਚੱਲ ਰਿਹਾ, ਆਪਾਂ ਹੁਣ ਫੇਰ ਪੇਂਟ ਦਾ ਕੰਮ ਸ਼ੁਰੂ ਕਰੀਏ। ਇਹ ਦੇਖੋ ਜੀ, ਇਹਨਾਂ ਨੂੰ block paint ਕਿਹਾ ਜਾਂਦਾ। ਇਹ ਲੱਕੜ ਦੇ ਜਿਹੜੇ ਠੱਪੇ ਜਿਹੇ ਹੁੰਦੇ ਨੇ, ਆਪਾਂ ਇਹਨੂੰ ਜਿਵੇਂ ਸੂਟ 'ਤੇ ਲਾਵਾਂਗੇ, ਇਹ ਛਾਪਾ ਉਸੇ ਤਰ੍ਹਾਂ ਛਪ ਜਾਂਦਾ। ਇਹਨੂੰ ਇਸ ਤਰ੍ਹਾਂ ਸੂਟ 'ਤੇ ਰੱਖ ਕੇ ਉੱਤੇ ਹੱਥ ਨਾਲ ਜ਼ੋਰ ਨਾਲ ਪ੍ਰੈਸ ਕੀਤਾ ਜਾਂਦਾ, ਫਿਰ ਜਿਹੜਾ ਡਿਜ਼ਾਈਨ ਇਹ 'ਤੇ ਬਣਿਆ ਹੁੰਦਾ ਉਹ ਡਿਜ਼ਾਈਨ ਸੂਟ 'ਤੇ ਛਪ ਜਾਂਦਾ ਗਾ। ਇਹਨੂੰ ਬੋਚਕ ਦੇਣੇ ਐਵੇਂ ਧਰ ਲਓ ਜੀ ਥੋੜ੍ਹੇ ਜਿਹੇ ਆਰਾਮ ਜਿਹੇ ਨਾਲ, ਫਿਰ ਇਸ ਤਰ੍ਹਾਂ ਵੀ ਇਹ 'ਤੇ ਜਦੋਂ ਹੱਥ ਨਾਲ ਆਪਾਂ ਪ੍ਰੈਸ ਕਰਾਂਗੇ, ਇਹ ਛਾਪਾ ਜਿਹੜਾ ਛਪ ਜਾਂਦਾ। ਇਹ ਦੇਖੋ, ਇਹਦੇ ਵਿੱਚ ਕਈ ਡਿਜ਼ਾਈਨ ਆਉਂਦੇ ਨੇ, ਬੂਟੀਆਂ ਆਉਂਦੀਆਂ ਨੇ, ਬੇਲਾਂ ਆਉਂਦੀਆਂ ਨੇ, ਹੈ ਨਾ। ਇਹਨਾਂ ਨੂੰ ਆਪਾਂ ਵਰਤਿਆ ਨਹੀਂ ਜੀ ਕਾਫੀ ਟਾਈਮ ਤੋਂ, ਹੁਣ ਆਪਾਂ ਇਹਨਾਂ ਦੀ ਥੋੜ੍ਹੀ ਜਿਹੀ ਸਫਾਈ ਸਫੂਈ ਵੀ ਕਰਾਂਗੇ। ਦੇਖੋ, ਇਹਨਾਂ ਨੂੰ ਸੰਭਾਲ ਵੀ ਬਹੁਤ ਜ਼ਰੂਰੀ ਹੈ ਇਹਨਾਂ ਦੀ। ਇਹਨਾਂ ਨੂੰ ਜਿਹੜਾ ਮਿੱਟੀ ਦਾ ਤੇਲ ਜਾਂ ਤਾਰਪੀਨ ਦਾ ਤੇਲ, ਉਹਦੇ ਵਿੱਚ ਵਾਸ਼ ਕੀਤੇ ਜਾਂਦੇ ਨੇ ਜੀ ਇਹ, ਕਿਉਂਕਿ ਲੱਕੜ ਦੇ ਹੁੰਦੇ ਨੇ ਵੀ ਥੋੜ੍ਹੀ ਬਹੁਤਾ ਕੋਈ ਕੀੜਾ ਕੂੜਾ ਨਾ ਲੱਗ ਜੇ। ਡਿਜ਼ਾਈਨ ਬਹੁਤ ਸੋਹਣੇ ਸੋਹਣੇ ਬਣੇ ਹੋਏ ਨੇ ਜੀ ਮੇਰੇ ਕੋਲ। ਡਿਜ਼ਾਈਨ ਅਸੀਂ ਸਾਰੇ ਸਿਲੈਕਟਡ ਜੇ ਮੰਗਾਏ ਸੀ, ਜਿਵੇਂ ਬੇਲਾਂ ਨੇ ਆਪਣੇ ਕੋਲ, ਬੂਟੀਆਂ ਨੇ, ਹੈ ਨਾ। ਡਿਜ਼ਾਈਨ ਜਿਹੜੇ ਮੈਂ ਤੁਹਾਨੂੰ ਸਟਾਰਟਿੰਗ 'ਚ ਦਿਖਾਇਆ ਸੀਗਾ, ਇਹ ਡਿਜ਼ਾਈਨ ਵੀ ਬਹੁਤ ਸੋਹਣਾ ਬਣਦਾ। ਸਾਰਾ ਜਿਹੜਾ ਸੂਟ ਹੈ ਇਹ ਭਰਿਆ ਭਰਿਆ ਲੱਗਦਾ ਗਾ। ਇਹ ਦੇਖੋ, ਇੱਕ ਬੂਟੀ ਇਹ ਹੈ, ਇਹ ਵੀ ਬਹੁਤ ਸੋਹਣੀ ਹੈ। ਇਹ ਦੇਖੋ, ਇਸ ਤਰ੍ਹਾਂ ਦੀਆਂ ਆਪਣੇ ਕੋਲ ਬੂਟੀਆਂ ਨੇ ਜੀ। ਇਹ ਤੋਂ ਆਪਾਂ ਬੇਲ ਵੀ ਬਣਾ ਸਕਦੇ ਹਾਂ, ਉਹ ਆਪਣੇ ਦਿਮਾਗ ਨੇ ਕੰਮ ਕਰਨਾ, ਹੈ ਨਾ। ਆਪਾਂ ਇਹ ਤੋਂ ਬੇਲ ਵੀ ਬਣਾ ਸਕਦੇ ਹਾਂ, ਆਪਾਂ ਇਹਨਾਂ ਨੂੰ ਐਵੇਂ ਜੋੜ ਕੇ ਵੀ ਫੁੱਲ ਵੀ ਬਣਾ ਸਕਦੇ ਹਾਂ, ਆਪਾਂ ਇਕੱਲੀਆਂ ਬੂਟੀਆਂ ਵੀ ਪਾ ਸਕਦੇ ਹਾਂ। ਇਹ ਦੇਖੋ, ਡਿਜ਼ਾਈਨ ਬਹੁਤ ਸੋਹਣੇ ਨੇ, ਬਹੁਤ ਬਰੀਕੀ ਨਾਲ ਬਣਾਏ ਹੋਏ ਨੇ ਜੀ। ਅਸੀਂ ਪਹਿਲਾਂ ਬਹੁਤ ਲਾ ਲਓ ਬਲੋਕ ਦਾ ਕੰਮ ਬਹੁਤ ਕੀਤਾ, ਪਰ ਸਾਨੂੰ ਥੋੜ੍ਹੀ ਜਿਹੀ ਉਦੋਂ ਇਹ ਦਿੱਕਤ ਆਈ ਸੀ ਵੀ ਜਿਵੇਂ ਆਪਾਂ ਦੁਕਾਨਾਂ 'ਤੇ ਜਾ ਕੇ ਅੱਗੇ ਦੁਕਾਨਾਂ ਵਾਲਿਆਂ ਨੂੰ ਕਹੀਏ ਵੀ ਸਾਤੋਂ ਥੋੜ੍ਹੇ ਜਿਹੇ ਇਹਦੇ ਵਿੱਚ ਸਾਨੂੰ ਦਿੱਕਤ ਆਈ ਸੀਗੀ ਵੀ ਬਾਕੀ ਕੰਮ ਜਿਹੜਾ ਆਮ ਕਸਟਮਰ ਦਾ ਸੀ ਉਹ ਸਾਡਾ ਬਹੁਤ ਵਧੀਆ ਚੱਲਿਆ। ਅਸੀਂ ਅੱਡਾ ਵੀ ਪਹਿਲਾਂ ਲਾ ਲਿਆ ਸੀ ਜੀ ਬਲੋਕ ਦਾ, ਫਿਰ ਉਹ ਜਗ੍ਹਾ ਬਹੁਤ ਘੇਰਦਾ ਸੀਗਾ, ਹੁਣ ਫਿਰ ਇੰਨਾ ਕੰਮ ਬਣਦਾ ਨਹੀਂ ਸੀ ਆਪਣੇ ਤੋਂ, ਹੈ ਨਾ। ਫਿਰ ਅਸੀਂ ਉਹ ਅੱਡਾ ਤਾਂ ਬੰਦ ਕਰਾਤਾ ਵੀ ਚਲੋ ਊਂ ਅਸੀਂ ਛੋਟੇ ਲੈਵਲ 'ਤੇ ਕਰ ਰਹੇ ਹਾਂ ਹੁਣ ਕੰਮ। ਇਹ ਦੇਖੋ, ਇਹਨਾਂ ਦੇ ਵਿੱਚ ਧੂੜ ਮਿੱਟੀ ਭਰ ਗਈ ਹੈ ਜੀ, ਇਹਨਾਂ ਦੀ ਸਫਾਈ ਹੋਣ ਵਾਲੀ ਹੈ। ਇਹ ਬੇਲ ਇੱਕੋ ਬੇਲ ਦੀ ਨੇ, ਆਊਟਲਾਈਨ ਹੈ ਅਤੇ ਇਹਦੇ ਵਿੱਚ ਫਿਲਿੰਗ ਹੈ ਜਿਹੜੀ ਭਰਨ ਵਾਲੀ ਹੈ। ਇਹ ਡਬਲ ਹੈ ਬੇਲ ਅਤੇ ਇਹ ਵੀ ਇਹਦੇ ਵੀ ਤਿੰਨ ਠੱਪੇ ਨੇ ਜੀ। ਮੈਂ ਪਹਿਲਾਂ ਸਟਾਰਟਿੰਗ 'ਚ ਵੀ ਤੁਹਾਨੂੰ ਦਿਖਾਏ ਨੇ। ਇਹ ਵੀ ਆਪਾਂ ਇਹਨੂੰ ਡਬਲ ਦੋ ਕਲਰ ਨਾਲ ਵੀ ਬਣਾ ਸਕਦੇ ਹਾਂ। ਇਹ ਦੇਖੋ, ਥੋੜ੍ਹੀ ਜਿਹੀ ਧੂੜ ਮਿੱਟੀ ਬਹੁਤ ਜੰਮੀ ਪਈ ਹੈ। ਇਹਨੂੰ ਫੱਟੀ ਬੋਲਦੇ ਸੀ ਜੀ। ਇਹਦੇ ਨਾਲ ਜਿਹੜਾ ਕਲਰ ਸੀਗਾ ਇਹ ਮਿਕਸ ਹੁੰਦਾ ਸੀਗਾ। ਇਹ ਦੇਖੋ, ਇਹ ਵੀ ਅਸੀਂ ਕਈ ਲਿਆਏ ਸੀਗੇ।
ਕਿੰਨੀ ਇਹ ਵੀ ਦੇਖੋ ਬੂਟੀ ਹੈ, ਇਹਨੂੰ ਆਪਾਂ ਜਦੋਂ ਐਵੇਂ ਤਕੋਨ 'ਚ ਇਹਨਾਂ ਦੇ ਮੂੰਹ ਜੋੜ ਜੋੜ ਬਣਾਉਂਦੇ ਹਾਂ, ਬਹੁਤ ਸੋਹਣਾ ਫੁੱਲ ਬਣ ਜਾਂਦਾ ਸੀਗਾ। ਇਹ ਊਂ ਵੀ ਬੂਟੀਆਂ ਵੀ ਬਣਾ ਸਕਦੇ ਆਪਾਂ। ਥੋੜ੍ਹੀ ਜਿਹੀ ਧੂੜ ਭਰੀ ਪਈ ਹੈ ਜੀ। ਹੁਣ ਜਦੋਂ ਆਪਾਂ ਜਿਹੜੀ ਚੀਜ਼ ਨੂੰ ਵਰਤਦੇ ਨਹੀਂ ਹੈ ਨਾ, ਉਹਨੇ ਥੋੜ੍ਹੀ ਬਹੁਤੀ ਧੂੜ ਮਿੱਟੀ ਤਾਂ ਉਹ 'ਤੇ ਪੈਣੀ ਹੋਈ ਪੈਣੀ, ਜਿੰਨੀ ਮਰਜ਼ੀ ਸਾਂਭ ਕੇ। ਨਾਲੇ ਡੱਬੇ ਦੇ ਵਿੱਚ ਰੱਖੇ ਹੋਏ ਸੀਗੇ ਐਵੇਂ ਤਾਂ। ਇਹ ਬੇਲ ਹੈ ਜੀ। ਇਹਨਾਂ ਦਾ ਇਹ ਕਲਰ ਵੀ ਫਰਕ ਹੁੰਦਾ ਜੀ, ਜਿਹੜੇ ਆਪਣੇ ਪੇਂਟ ਵਾਲੇ ਨੋਰਮਲ ਕਲਰ ਨੇ, ਜੇ ਤਾਂ ਆਪਾਂ ਥੋੜ੍ਹਾ ਬਹੁਤਾ ਹੀ ਕੰਮ ਕਰਨਾ ਹੈ ਨਾ, ਫਿਰ ਤਾਂ ਉਹ ਚੱਲ ਜਾਂਦੇ ਨੇ। ਨਹੀਂ ਜਿਹੜਾ ਇਹਦਾ ਕਲਰ ਸੀਗਾ, ਅਸੀਂ ਉਹ ਵੀ ਲੁਧਿਆਣੇ ਤੋਂ ਲੈ ਕੇ ਆਏ ਸੀ, ਸਾਨੂੰ ਇੱਥੋਂ ਲੋਕਲ ਕਲਰ ਵੀ ਨਹੀਂ ਮਿਲਿਆ। ਹੁਣ ਤਾਂ ਅਸੀਂ ਸ਼ੋਪ ਵੀ ਭੁੱਲ ਗਏ ਵੀ ਕਿੱਥੇ ਕੁ ਹੈ। ਉਹਨਾਂ ਨੇ ਸਾਨੂੰ ਕਲਰ ਦਿੱਤਾ ਸੀ ਜੀ ਇੱਕ, ਜਿਵੇਂ ਆਪਣਾ ਮੱਖਣ ਜਿਹਾ ਹੁੰਦਾ, ਐਵੇਂ ਮਿੱਟੀ ਦੇ ਤੇਲ 'ਚ ਅਸੀਂ ਉਹ ਬਣਾਇਆ ਸੀਗਾ। ਫਿਰ ਉਹਦੇ ਵਿੱਚ ਬਸ ਬੂੰਦਾਂ ਹੀ ਪੈਂਦੀਆਂ ਸੀ, ਉਹ ਕਲਰ ਬਣ ਜਾਂਦਾ ਸੀ। ਇਹ ਦੇਖੋ ਕਿੰਨੇ ਸੋਹਣੇ ਸੋਹਣੀਆਂ ਬੇਲਾਂ ਨੇ। ਇਹ ਮੰਗਾਏ ਵੀ ਅਸੀਂ ਪੂਰੇ ਵਧੀਆ ਵੀ ਕੋਸਟਲੀ ਨੇ ਥੋੜ੍ਹੇ ਜਿਹੇ, ਵੀ ਅਲੱਗ ਅਲੱਗ ਇਹਨਾਂ ਦਾ ਰੇਟ ਹੁੰਦਾ, ਜਿਵੇਂ ਡਿਜ਼ਾਇਨ ਦਾ ਰੇਟ ਅਲੱਗ, ਜਿਵੇਂ ਬੇਲ ਕਿੰਨੇ ਵੀ ਪੈਸਿਆਂ ਦੀ ਹੈ, ਤਿੰਨ ਨੇ, ਇਹਨਾਂ ਦਾ ਸੈੱਟ ਕਿੰਨੇ ਦਾ, ਇਹ ਅਲੱਗ ਅਲੱਗ ਮਿਲ ਜਾਂਦੇ ਨੇ ਜੀ ਆਪਾਂ ਨੂੰ। ਬਾਕੀ ਔਨਲਾਈਨ ਦੇ ਵਿੱਚ ਥੋੜ੍ਹਾ ਬਹੁਤਾ ਠੱਗੀ ਦਾ ਡਰ ਰਹਿੰਦਾ ਜੀ। ਇੱਕ ਵਾਰੀ ਸਾਨੂੰ ਉਹਨਾਂ ਨੇ ਖਰਾਬ ਭੇਜਤੇ ਸੀਗੇ, ਉਹ ਸਾਰੇ ਕਾਗਜ਼ ਵਾਲੇ ਸੀਗੇ। ਉਹ ਬਲੋਕ ਸਾਡੇ ਸਾਰੇ ਅਸੀਂ ਬੱਚਿਆਂ ਨੂੰ ਖੇਡਣ ਨੂੰ ਦਿੱਤੇ ਨੇ। ਡਿਜ਼ਾਇਨ ਆਪਣੇ ਕੋਲ ਬਹੁਤ ਪਏ ਨੇ ਜੀ, ਬੇਲਾਂ, ਬੂਟੀਆਂ, ਵੱਡੇ ਡਬਲ ਡਿਜ਼ਾਇਨ, ਬਹੁਤ ਸੋਹਣੇ ਸੋਹਣੇ ਡਿਜ਼ਾਇਨ ਸੀਗੇ। ਜਿਵੇਂ ਅੱਜ ਤੋਂ 5-6 ਸਾਲ ਪਹਿਲਾਂ block paint ਦਾ ਬਹੁਤ ਜ਼ਿਆਦਾ ਚੱਲਿਆ ਸੀ ਜੀ, ਬਹੁਤ ਅਸੀਂ ਉਦੋਂ ਬਹੁਤ ਕੰਮ ਕੀਤਾ ਬਲੋਕ ਦਾ। ਅਤੇ ਉਸ ਟਾਈਮ ਅਸੀਂ ਹੈਂਡ ਪੇਂਟ, block paint ਦਾ ਜਦੋਂ ਬੁਟੀਕ ਸਟਾਰਟ ਕੀਤੀ ਆ, ਬਹੁਤ ਸਾਡਾ ਵਧੀਆ ਚੱਲਿਆ। ਫਿਰ ਵਿੱਚ ਜੇ ਦੀ ਜੀ ਰੈਡੀਮੇਡ ਬਾਹਲਾ ਜ਼ਿਆਦਾ ਆਉਣ ਲੱਗ ਗਿਆ, ਊਈਂ ਬਿਲਕੁਲ ਫਰੀ ਵਾਂਗੂ, ਫਿਰ ਅਸੀਂ ਇਹਨੂੰ ਬੰਦ ਕਰਤਾ ਸੀ ਜੀ ਵੀ ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਆਪਣੀ ਮਿਹਨਤ ਦਾ ਵੀ ਮੁੱਲ ਨਹੀਂ ਮੁੜ ਰਿਹਾ। ਇਹ ਦੇਖੋ ਜੀ, ਮੈਂ ਸਟਾਰਟਿੰਗ 'ਚ ਦਿਖਾਏ ਸੀਗੇ ਉਹਦੇ ਇਹ ਤਿੰਨ ਡਿਜ਼ਾਇਨ ਨੇ, ਮੈਂ ਤੁਹਾਨੂੰ ਦੁਬਾਰਾ ਦਿਖਾ ਰਹੀ ਹਾਂ। ਇਹਦੇ ਵਿੱਚ ਹਜੇ ਡਿਜ਼ਾਇਨ ਹੋਰ ਵੀ ਬਹੁਤ ਰਹਿ ਗਏ ਜੀ ਤੁਹਾਨੂੰ ਦਿਖਾਉਣ ਲਈ। ਇਹ ਨੇ ਜੀ, ਇਹ ਤਿੰਨ ਡਿਜ਼ਾਇਨ ਨੇ। ਇਹਦੀ ਇੱਕ ਜਿਹੜੀ ਜ਼ਿਆਦਾ ਬਰੀਕ ਹੈ ਉਹ ਆਊਟਲਾਈਨ ਹੈ, ਜਿਹੜੀ ਅੰਬੀਆਂ ਜੀਆਂ ਨੇ ਇਹਦੀ ਅਲੱਗ ਆਊਟਲਾਈਨ ਹੁੰਦੀ ਹੈ, ਜਿਹੜੀ ਜਮੀ ਬਰੀਕ ਅੰਬੀਆਂ ਜੀਆਂ ਨੇ ਇਹ ਸਾਰਿਆਂ 'ਚੋਂ ਪਹਿਲਾਂ ਲੱਗਦਾ, ਦੂਸਰੇ ਨੰਬਰ 'ਤੇ ਇਹ ਕੱਲੀਆਂ ਅੰਬੀਆਂ ਜੀਆਂ ਵਾਲਾ ਲੱਗਦਾ, ਫਿਰ ਇਹ ਆ ਜਿਹੜਾ ਬਰੀਕ ਹੈ ਇਹ ਤੀਸਰੇ ਨੰਬਰ 'ਤੇ ਲੱਗਦਾ। ਇਸ ਤਰ੍ਹਾਂ ਜੀ ਇਹਦਾ ਡਿਜ਼ਾਇਨ ਬਹੁਤ ਸੋਹਣਾ ਬਣ ਜਾਂਦਾ ਸੀਗਾ। ਇਹਦੇ ਨਾਲ ਜਿਹੜੀ ਆਪਾਂ ਵੀ ਜਿਵੇਂ ਪੂਰਾ ਛਾਪਾ ਵੀ ਬਿਲਕੁਲ ਸਪੇਸ ਨਾ ਛੱਡੇ ਤੋਂ ਬਿਨਾਂ ਬਣਾਉਂਦੇ ਹਾਂ, ਉਵੇਂ ਬਣਾਉਂਦੇ ਹੁੰਦੇ ਸੀਗੇ ਅਸੀਂ। ਮੈਂ ਇੰਸਟਾਗ੍ਰਾਮ 'ਤੇ ਇਹਨਾਂ ਦੇ ਬਹੁਤ ਡਿਜ਼ਾਇਨ ਬਣਾਏ ਹੋਏ ਸੀ ਜਿਹੜੇ ਪਾਏ ਹੋਏ ਨੇ। ਬਹੁਤ ਸੋਹਣੇ ਸੂਟ ਬਣਦੇ ਸੀ ਜੀ ਬਲੋਕ ਦੇ। ਰੈਡੀਮੇਡ ਸੂਟ ਨਾਲੋਂ 100 ਗੁਣਾ ਜ਼ਿਆਦਾ ਸੋਹਣੇ ਸੂਟ ਬਣਦੇ ਸੀ ਜੀ, ਪਰ ਆਪਾਂ ਥੋੜ੍ਹਾ ਜਿਹਾ ਕੁਆਲਿਟੀ ਨਹੀਂ ਦੇਖਦੇ, ਆਪਾਂ ਪ੍ਰਾਈਜ਼ ਦੇਖਦੇ ਹਾਂ।